ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਪੰਜਾਬ ਤੋਂ ਬਾਹਰ ਵੀ ਬਹੁਤ ਵਧੀਆ ਵਧੀਆ ਪ੍ਰਾਪਰਟੀਆਂ ਪਈਆਂ ਨੇ। ਜੈਪੁਰ ਦੇ ਵਿੱਚ ਪੰਜਾਬ ਦੀ ਪ੍ਰਾਪਰਟੀ, ਮਕਲੋੜਗੰਜ ਧਰਮਸ਼ਾਲਾ ਦੇ ਬਿਲਕੁਲ ਨਾਲ ਪੰਜਾਬ ਦੇ ਪ੍ਰਾਪਰਟੀ ਉੱਥੇ ਪਈ ਹੈ। ਗੋਆ ਦੇ ਵਿੱਚ ਗੋਆ ਦੇ ਵਿੱਚ ਸਭ ਤੋਂ ਜਿਹੜੀ ਬੈਸਟ ਬੀਚ ਹੈ, ਉੱਥੇ ਪੌਣੇ ਨੌਂ ਏਕੜ ਜ਼ਮੀਨ ਪਈ ਹੈ ਸਾਡੀ। ਦੋ ਸੌ ਮੀਟਰ ਦਾ ਕੈਪ ਹੈ ਕਿ ਦੋ ਸੌ ਮੀਟਰ ਸਮੁੰਦਰ ਤੋਂ ਪਿੱਛੇ ਤੱਕ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ। ਉਹ ਛੱਡ ਕੇ ਵੀ ਸੱਤ ਏਕੜ ਬਚਦੀ ਹੈ। ਕਿਸੇ ਵੀ ਹੋਟਲ ਕੋਲੇ ਉਨੀ ਜਗ੍ਹਾ ਨਹੀਂ ਹੈਗੀ। ਉਹਦਾ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਖੁਸ਼ਖਬਰੀ ਦੇਵਾਂਗੇ। ਔਰ ਇਹ ਐਵੇਂ ਹੀ ਮਤਲਬ ਛੱਡੀਆਂ ਪਈਆਂ ਸੀ ਜਗ੍ਹਾ, ਕੋਈ ਧਿਆਨ ਨਹੀਂ ਦਿੰਦਾ ਸੀ ਇਹਨਾਂ ਵੱਲ, ਕਿਉਂਕਿ ਸਰਕਾਰਾਂ ਕੋਲੇ ਜੇ ਆਪਦਾ ਇੰਨਾ ਸਾਡੇ ਕੋਲੇ ਹੈਰੀਟੇਜ ਪ੍ਰਾਪਰਟੀਆਂ ਪਈਆਂ, ਸਾਡੇ ਕੋਲੇ ਰੈਸਟ ਹਾਊਸ ਪਏ ਨੇ। ਪਹਿਲਾਂ ਤਾਂ ਵੇਚ ਹੀ ਦਿੰਦੇ ਸੀ ਰੈਸਟ ਹਾਊਸ, ਤਿੰਨ ਚਾਰ ਤਾਂ ਵੇਚ ਹੀ ਗਏ। ਅਮਲਤਾਸ ਵੇਚਤਾ, ਨਦਾਮਪੁਰ ਵਾਲਾ ਤੇ ਉਹ ਜਿਹੜਾ ਉੱਥੇ ਨੀਲੋਂ ਨਹਿਰ ਤੇ ਵੇਚ ਹੀ ਦਿੱਤਾ, ਆਪਦੇ ਯਾਰਾਂ ਦੋਸਤਾਂ ਨੂੰ ਵੇਚਤਾ। ਉਹਨਾਂ ਨੇ ਉੱਥੇ ਫਾਈਵ ਸਟਾਰ ਹੋਟਲ ਬਣਾ ਲਏ, ਕਿਉਂਕਿ ਸਰਕਾਰ ਕਿਉਂ ਨਹੀਂ ਬਣਾ ਸਕਦੀ ਸੀ? ਸੋ ਇਹ ਸਰਕਾਰ ਦਾ ਜਿਹੜਾ ਮੋਟਿਵ ਇਹ ਹੈ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਚੀਜ਼ਾਂ ਖਰੀਦੀਆਂ ਨੇ, ਵੇਚੀਆਂ ਨਹੀਂ। ਅਸੀਂ ਜੀਵੀਕੇ ਦਾ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, ਪੰਜ ਸੌ ਚਾਲੀ ਮੈਗਾਵਾਟ ਦਾ। ਸੋ ਸਾਡਾ ਮਕਸਦ ਇਹ ਹੈ ਕਿ ਸਾਡੇ ਕੋਲੇ ਇੰਨੀ ਪ੍ਰਾਪਰਟੀ ਪਈ ਹੈ, ਇੰਨਾ ਹੈਰੀਟੇਜ, ਇੰਨੀਆਂ ਸਾਡੇ ਕੋਲੇ ਵਿਰਾਸਤੀ ਚੀਜ਼ਾਂ ਪਈਆਂ ਨੇ, ਉਹਨਾਂ ਨੂੰ ਅਸੀਂ ਕਿਉਂ ਨਾ ਦਿਖਾਈਏ? ਇੱਧਰ ਥਾਣੇ ਡੈਮ ਹੈ ਹੁਸ਼ਿਆਰਪੁਰ ਦੇ ਨੇੜੇ, ਉੱਥੇ ਵੀ, ਸਿਸਮਾ ਡੈਮ ਤੇ ਵੀ ਸਾਡਾ ਜਿਹੜਾ ਆਉਣ ਵਾਲੇ ਦਿਨਾਂ 'ਚ ਪ੍ਰੋਜੈਕਟ, ਜਿਹੜੇ ਫਿਲਮ ਸਿਟੀ ਵੀ ਪਲੈਨਿੰਗ ਜਿਹੜੀ ਉਹ ਸਾਰੀ ਆਉਣ ਵਾਲੇ ਦਿਨਾਂ 'ਚ ਪੂਰੀ ਹੋਊਗੀ। ਲੀਜ਼ ਤਾਂ ਕੈਂਸਲ ਹੋ ਗਈ ਨਾ ਫਿਰ ਉਹ ਤਾਂ। ਹੁਣ ਅਸੀਂ ਮਤਲਬ ਦੋ ਤਿੰਨ ਗਰੁੱਪ ਨੇ ਜੋ ਹੋਟਲ ਇੰਡਸਟਰੀ ਦੇ, ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈ। ਉਹ ਤਾਂ ਵੈਸੇ ਹੀ ਦੇਤੀ ਸੀ ਤਾਂ ਚੰਨੀ ਸਾਹਿਬ ਨੇ, ਉਹ ਤਾਂ ਉਹੀ ਚਾੜਤਾ ਸੀ ਵੀ ਚਲੋ ਜੀ ਬਾਰਾਂ ਲੱਖ ਰੁਪਏ ਚ ਚਲੋ ਸਾਲ ਦਾ। ਸੋ ਇਹ ਅਸੀਂ ਕਿਹਾ ਵੀ ਨਹੀਂ, ਇਹ ਕੈਂਸਲ ਕਰੋ। ਉਹ ਤਾਂ ਉਹਦੇ ਵਰਗੀ ਤਾਂ ਜਗ੍ਹਾ ਹੈ ਨਹੀਂ ਕਿਸੇ ਕੋਲੇ ਜੀ ਹੋਰ। ਸੋ ਉਹ ਤਾਂ ਬਹੁਤ ਸਾਡਾ ਕਮਾਊ ਜਿਹੜੀ ਚੀਜ਼ ਹੈ ਪੰਜਾਬ ਲਈ, ਖਜ਼ਾਨੇ ਲਈ। ਜੀ ਪਮਿਲ।
ਬਿਲਕੁਲ ਬਿਲਕੁਲ, ਦੇਖੋ, ਜੇ ਸ਼ੂਟਿੰਗ ਵਾਸਤੇ ਵੀ, ਡੈਸਟੀਨੇਸ਼ਨ ਵੈਡਿੰਗ ਵਾਸਤੇ ਵੀ ਕਿਸੇ ਨੇ ਬੁਕਿੰਗ ਕਰਨੀ ਹੈ ਤਾਂ ਤੁਸੀਂ ਜਾਓਗੇ ਨਾ ਬਾਗੜੀਆਂ, ਛੋਟੀ ਜਿਹੀ ਹਵੇਲੀ ਹੈ, ਉਹ ਓਵਰਬੁੱਕ ਰਹਿੰਦੀ ਹੈ ਸ਼ੂਟਿੰਗ ਵਾਸਤੇ। ਮੈਂ ਵੀ ਉੱਥੇ ਇੱਕ ਦੋ ਫਿਲਮਾਂ 'ਚ ਮੈਂ ਵੀ ਸ਼ੂਟਿੰਗ ਕੀਤੀ ਹੋਈ ਹੈ ਉੱਥੇ, ਤੇ ਮਤਲਬ ਇਹੋ ਜਿਹੀ ਚੀਜ਼ਾਂ ਕਿੱਥੇ ਮਿਲਦੀਆਂ ਸ਼ੂਟਿੰਗ ਵਾਸਤੇ ਜੇ। ਔਰ film industry not only for Punjabi, Hindi movies ਵਾਸਤੇ ਵੀ ਪਟਿਆਲੇ 'ਚ ਜਦੋਂ ਪਤਾ ਲੱਗਿਆ ਕਿ ਇਸ ਤਰ੍ਹਾਂ ਦੇ ਸੈੱਟ ਨੇ, ਜਾਂ ਫਿਰ ਚਮਰੌੜ ਦੀ ਲੇਕ ਹੈ, ਭਾਖੜਾ ਡੈਮ ਪਿਆ ਸਾਡੇ ਕੋਲ, ਰਣਜੀਤ ਸਾਗਰ ਡੈਮ ਹੈ। ਸੋ ਸਾਡੇ ਕੋਲੇ ਇੱਕ ਪਾਸੇ ਪਹਾੜ ਹੈ, ਇੱਕ ਪਾਸੇ ਪਾਪੂਲਰ ਹੈ, ਵਿਚਾਲੇ ਨੀਲੇ ਰੰਗ ਦੀ ਭਾਖੜਾ ਲੰਘਦੀ ਹੈ। ਇੱਦਾਂ ਦੇ ਸੀਨ ਕਿੱਥੋਂ ਮਿਲਣਗੇ ਉਹਨਾਂ ਨੂੰ? ਨੈਚੁਰਲ ਉਹਨਾਂ ਨੂੰ ਸੈੱਟ ਲਾਉਣੇ ਪੈਂਦੇ ਆ।